ਜਿਸ ਦਿਨ ਇਹ ਪਤਾ ਲੱਗ ਗਿਆ ਵੀ ਗੁਰੂ ਲੱਭ ਗਿਆ, ਉਸ ਦਿਨ 22 ਮੰਜੀਆਂ ਤੇ ਕੋਈ ਮੱਥਾ ਟੇਕਣ ਨਹੀਂ ਗਿਆ। ਪਹਿਲੀ ਗੱਲ ਇਹ ਬਹੁਤ ਨੋਟ ਕਰਿਓ, ਮੇਰੀ ਹੱਥ ਜੋੜ ਕੇ ਬੇਨਤੀ। ਦੂਜੀ ਗੱਲ, ਬਾਬਾ ਮੱਖਣ ਸ਼ਾਹ ਲੁਬਾਣਾ ਜਾਂ ਕੋਈ ਵੀ ਸਿੱਖ ਉਹਨਾਂ 22 ਮੰਜੀਆਂ ਨਾਲ ਲੜਿਆ ਨਹੀਂ ਵੀ ਤੁਸੀਂ ਕਿਵੇਂ ਬੈਠੇ ਹੋ ਬਈ, ਉਹਨਾਂ ਨਾਲ ਕੋਈ ਨਹੀਂ ਲੜਿਆ। ਉਹਨਾਂ ਨੂੰ ਪਤਾ ਵੀ ਜੇ ਸਿੱਖ ਜਾਣੇ ਬੰਦ ਹੋ ਗਏ, ਇਹਨਾਂ ਨੇ ਆਪੇ ਭੱਜ ਜਾਣਾ। 22 ਦੇ 22 ਆਪੇ ਹੀ ਭੱਜ ਗਏ। ਅੱਜ ਵੀ ਮੈਂ ਤੁਹਾਨੂੰ ਹੱਥ ਜੋੜਾਂ, ਜੇ ਤੁਸੀਂ ਅੱਜ ਵੀ ਉਹਨਾਂ ਨੂੰ ਮੱਥਾ ਟੇਕਣਾ ਛੱਡ ਦੋ ਨਾ, ਗੁਰੂ ਗ੍ਰੰਥ ਸਾਹਿਬ ਨੂੰ ਕਹਿ ਦਿਓ ਗੁਰੂ ਲਾਧੋ ਰੇ। ਜਦੋਂ ਤੁਹਾਨੂੰ ਕੋਈ ਬਾਬਾ ਆ ਕੇ ਕਵੇ ਵੀ ਤੁਸੀਂ ਸਾਡੇ ਡੇਰੇ ਤੇ ਆਏ ਹੋ, ਤੁਸੀਂ ਗੱਜ ਕੇ ਕਹੋ ਮੈਨੂੰ ਗੁਰੂ ਲਾਧੋ ਰੇ, ਮੈਨੂੰ ਤਾਂ ਗੁਰੂ ਲੱਭ ਪਿਆ, ਮੈਂ ਤੇਰੇ ਡੇਰੇ ਕੀ ਕਰਨ ਜਾਣਾ ਹੈ। ਜਿਸ ਦਿਨ ਤੁਸੀਂ ਅੱਜ ਵੀ ਬਾਬਾ ਮੱਖਣ ਸ਼ਾਹ ਲੁਬਾਣੇ ਵਾਲਾ ਜਵਾਬ ਦੇਣ ਲੱਗ ਪਏ ਨਾ ਵੀ ਗੁਰੂ ਲੱਭ ਪਿਆ ਬਈ ਭਲਿਆ, ਪਹਿਲਾਂ ਮੇਰੀ ਅਗਿਆਨਤਾ ਸੀ, ਹੁਣ ਮੈਂ ਕਿਉਂ ਜਾਣਾ ਹੈ, ਇਹਨਾਂ ਬਾਈਆਂ ਨੇ ਆਪੇ ਹੀ ਭੱਜ ਜਾਣਾ। ਫਿਰ ਕੋਈ ਡੇਰਾ ਪੰਜਾਬ ਦੀ ਧਰਤੀ ਤੇ ਨਹੀਂ ਰਹਿਣਾ, ਫਿਰ ਕੋਈ ਵੀ ਨਹੀਂ ਰਹਿਣਾ, ਕਿਸੇ ਨੂੰ ਬੰਦ ਕਰਨ ਦੀ ਲੋੜ ਹੀ ਨਹੀਂ ਪੈਣੀ। ਹਜੇ ਅਸੀਂ ਉਹ ਜਾਂਦੇ ਹਾਂ ਨਾ, ਉਹਨਾਂ ਦੀ ਦੁਕਾਨਦਾਰੀ ਚੱਲਦੀ ਹੈ।